ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਣਾ ਕੰਟੈਕਟ ਨੰਬਰ ਹੈਗਾ ਸੱਤਰ ਸਤਾਸੀ ਪੰਜਾਹ ਵੀਹ ਇਕਵੰਜਾ, seven zero eight seven five zero two zero five one। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ mul cotton ਦੇ ਸੂਟ ਮਿਲਣਗੇ ਵਿਦ ਡਿਜ਼ਾਈਨਰ ਦੁਪੱਟਾ, ਤੇ ਇਹਨਾਂ ਤੇ ਕੋਈ ਤੁਹਾਨੂੰ ਲਾਈਨਿੰਗ ਲਾਉਣ ਦੀ ਲੋੜ ਨਹੀਂ। ਇੰਨੀ ਰੂੰ ਵਰਗਾ ਸਟੱਫ ਆ, ਇਹ ਪਿਓਰ mul cotton ਦੇ ਉੱਪਰ ਨੇਗੇ ਸੂਟ, ਠੀਕ ਹੈ ਜੀ। ਤੇ ਇਹਨਾਂ ਸਾਰੇ ਸੂਟਾਂ ਦੀ ਕਾਸਟ ਰਹੇਗੀ ਛੱਬੀ ਸੌ ਪੰਜਾਹ ਰੁਪਇਆ। ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ, ਕੋਈ ਇਹ ਸ਼ਰਿੰਕ ਨਹੀਂ ਹੋਏਗਾ, ਕੋਈ ਇਹ ਕਲਰ ਫੇਂਟ ਨਹੀਂ ਹੋਏਗਾ। ਇਹਦੇ ਵਿੱਚ ਤੁਹਾਨੂੰ ਮੈਂ ਬਣਿਆ ਹੋਇਆ ਦਿਖਾਉਂਦੀ ਹਾਂ। ਮੈਂ ਆਪਦੇ ਲਈ ਕੁੜਤਾ ਬਣਾਇਆ ਸੀਗਾ ਤੇ ਬਹੁਤ ਪਿਆਰਾ ਮਤਲਬ ਉਹ ਕੁੜਤਾ ਬਣਿਆ ਹੋਇਆ ਔਰ ਪਾਇਆ ਹੋਇਆ ਵੀ ਬਹੁਤ ਸੋਹਣਾ ਲੱਗਦਾ। ਤੇ ਇਹਦਾ ਮਤਲਬ ਇਹਨੂੰ ਮੈਂ ਪੰਜ ਛੇ ਵਾਰ ਪਾ ਲਿਆ ਹੈ ਨਾ ਬੀਬੀ ਕੋਈ, ਤੇ ਕੋਈ ਇਹਦਾ ਕਲਰ ਫੇਂਟ ਨਹੀਂ ਹੋਇਆ, ਕੋਈ ਇਹ ਸ਼ਰਿੰਕ ਨਹੀਂ ਹੋਇਆ ਹੈਗਾ, ਹੈ ਨਾ।
ਹੂੰ
ਪਰ ਜੇ ਤੁਸੀਂ ਬਾਹਰ ਭੈਣਾਂ ਨੇ ਮੰਗਵਾਉਣਾ ਤਾਂ ਤੁਸੀਂ ਲਾਈਨਿੰਗ ਜ਼ਰੂਰ ਲਗਵਾਇਓ। ਪਰ ਇਹਦੇ ਮਤਲਬ ਮੈਂ ਨਹੀਂ ਕਹਿੰਦੀ ਹੈ, ਜੇ ਇੱਧਰ ਨੇ ਤਾਂ ਲੋੜ ਨਹੀਂ ਹੈਗੀ ਲਾਈਨਿੰਗ ਦੀ, ਹੈ ਨਾ, ਕਿਉਂਕਿ ਉਹ ਤਾਂ ਉੱਧਰ ਗ੍ਰੇਸ ਵਾਸਤੇ ਆਪਦਾ ਲਗਵਾ ਲੈਂਦੇ ਨੇਗੇ ਲਾਈਨਿੰਗ।
ਹੂੰ
ਤੇ ਬਾਕੀ ਕਈ ਭੈਣਾਂ ਕਹਿ ਦਿੰਦੀਆਂ ਨੇਗੀਆਂ ਵੀ ਸੂਟ ਕਾਫੀ ਕੋਸਟਲੀ ਨੇਗੇ, ਹੈ ਨਾ।
ਹੂੰ।
ਤੇ
ਉਹ ਤਾਂ ਫੇਰ ਹੁਣ ਜਿਹੋ ਜਿਹਾ ਕੱਪੜਾ ਹੁੰਦਾ, ਉਹੋ ਜਿਹਾ ਮੁੱਲ ਹੈ। ਜਿਹੋ ਜਿਹਾ ਕਹਿੰਦੇ ਗੁੜ ਪਾ ਲਾ, ਉਹੋ ਜਿਹਾ ਮਿੱਠਾ।
ਲਓ ਜੀ, ਬੀਬੀ ਨੇ ਤਾਂ ਸੌ ਦੀ ਇੱਕ ਗੱਲ ਸੁਣਾਤੀ। ਜਿਹੜੀਆਂ ਭੈਣਾਂ ਕਹਿੰਦੀਆਂ ਨੇ ਕਿ ਕੋਸਟਲੀ ਨੇ, ਬੇਸ਼ੱਕ ਨਾ ਲਓ ਭੈਣੇ, ਹੈ ਨਾ, ਵੀ ਆਪਾਂ ਕਿਹੜਾ ਕਿਸੇ ਦੇ ਘਰ ਜਾ ਕੇ ਦੇਣਾ ਆਉਂਦੇ ਆ, ਹੈ ਨਾ।
ਹਾਂ, ਉਹ ਤਾਂ ਹੁਣ
ਤੇ ਜਿਹਨੂੰ ਠੀਕ ਲੱਗਦਾ ਉਹ ਲੈ ਲਓ, ਤੇ ਆਪਾਂ ਵੈਸੇ ਤੁਹਾਨੂੰ ਦਿਖਾ ਦੇਈਦੇ ਨੇਗੇ, ਹੈ ਨਾ।
ਹਾਂ, ਉਹ ਤਾਂ ਹੁਣ ਚੀਜ਼ ਦਾ ਮੁੱਲ ਹੈ।
ਲੈਣੇ ਨਾ ਲੈਣੇ ਤੁਹਾਡੀ ਮਰਜ਼ੀ ਹੁੰਦੀ ਆ। ਹਾਂ, ਤੇ ਛੱਬੀ ਸੌ ਪੰਜਾਹ ਦਾ ਇਹ ਸੂਟ ਰਹੇਗਾ ਜੀ।
ਹਾਂ।
ਤੇ ਆਪਾਂ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਹੀ ਦੱਸਤਾ, ਜਦੋਂ ਤੁਸੀਂ ਮੈਨੂੰ ਸਕਰੀਨਸ਼ਾਟ ਭੇਜਣਾ ਤਾਂ ਤੁਸੀਂ ਮੈਨੂੰ ਕਹਿ ਕੇ ਭੇਜਣਾ ਕਿ mul cotton ਵਾਲਾ ਸੂਟ ਹੈਗਾ, ਠੀਕ ਹੈ। ਤੇ ਆਹ ਦੇਖੋ ਮੇਰਾ ਕੁੜਤਾ ਬਣਿਆ ਹੋਇਆ,
ਹੂੰ
ਇਹ ਮੈਂ ਐਨ ਖੁੱਲ੍ਹਾ ਰੱਖ ਕੇ ਬਣਾਇਆ, ਹੈ ਨਾ। ਤੇ ਆਹ ਦੇਖੋ, ਇਹਦੇ ਪੋਕਿਟਸ ਲਗਵਾਈਆਂ ਨੇਗੀਆਂ। ਰਾਤ ਅਸੀਂ ਗੁਰਦੁਆਰਾ ਸਾਹਿਬ ਦਿੱਤਾ, ਇਹਨਾਂ ਨੇ ਪ੍ਰਸ਼ਾਦ ਦਿੱਤਾ, ਫਿਰ ਆਪਾਂ ਪੋਕਿਟਸ ਦੇ ਵਿੱਚ ਪਾ ਲਈਆਂ ਟੌਫੀਆਂ, ਹੁਣ ਨਿਕਲੀਆਂ ਨੇਗੀਆਂ ਜਦ ਮੈਂ ਚੱਕ ਕੇ। ਤੇ ਇਹਦੀ ਬਾਜੂ ਦੇਖੋ ਇਸ ਤਰ੍ਹਾਂ ਬਣਾਈ ਆ ਆਪਾਂ ਨੇ ਕੱਟ ਵਾਲੀ, ਤੇ ਨੀਚੇ ਇਹਦੇ ਫਿਨਿਸ਼ਿੰਗ ਲਈ ਆਪਾਂ ਆਹ ਕੱਪੜਾ ਦਿੱਤਾ, ਹੈ ਨਾ।
ਹੂੰ ਹੂੰ
ਦੇਖੋ ਬਹੁਤ ਸੋਹਣੀ ਬਾਜੂ ਬਣੀ ਹੋਈ ਆ, ਵੀਅਰ ਕੀਤਾ ਬੜਾ ਸੋਹਣਾ ਲੱਗਦਾ ਇਹ। ਤੇ ਆਹ ਨੈਕ ਬਣਾਇਆ, ਹੈ ਨਾ, ਇਸ ਤਰ੍ਹਾਂ। ਤੇ ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ, ਜੇ ਤੁਸੀਂ ਵਰਕ ਵਗੈਰਾ ਕਰਾ ਕੇ ਬਣਾਉਣੇ ਆ ਤਾਂ ਤੁਸੀਂ ਵਰਕ ਵਗੈਰਾ ਕਰਾ ਕੇ ਵੀ ਬਣਵਾ ਸਕਦੇ ਹੋ, ਠੀਕ ਹੈ। ਤੇ ਆਪਾਂ ਤੁਹਾਨੂੰ ਵੈਸੇ ਹੀ ਸੈਂਪਲ ਦਿਖਾਇਆ ਕਿ ਵੀ ਬਾਅਦ ਚ ਬਣੇ ਤੇ ਇੱਦਾਂ ਹੋ ਜਾਂਦੀ ਹੈ ਇਹ ਚੀਜ਼, ਹੈ ਨਾ।
ਹੂੰ
ਤੇ ਵਿੱਚ ਆਪਾਂ ਨੇ ਕਲੀ ਵੀ ਪਾਈ ਹੈ, ਇਹਦੇ ਉੱਪਰ ਤੋਂ ਲੈ ਕੇ ਕਲੀ ਆ ਰਹੀ ਆ, ਪਰ ਤੁਹਾਨੂੰ ਸਾਨੂੰ ਦੱਸਣਾ ਪਏਗਾ ਵੀ ਕਿਸ ਸਟਾਈਲ ਦਾ ਬਣਾਉਣਾ ਹੈਗਾ, ਹੈ ਨਾ।
ਹੂੰ।
ਠੀਕ ਹੈ ਜੀ, ਚਲੋ ਹੁਣ ਆਪਾਂ ਇਹਨਾਂ ਨੂੰ ਖੋਲ੍ਹ ਖੋਲ੍ਹ ਕੇ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਹ ਦੇਖੋ ਸੂਟ, ਇਹਨੂੰ ਆਪਾਂ ਆਹ ਸਲਵਾਰ ਹੈਗੀ ਆ, ਮਾਸੀ ਦਿਖਾਇਓ।
ਅੱਛਾ, ਸਲਵਾਰ ਮੈਂ ਕਿਹਾ ਚੁੰਨੀ ਆਏ।
ਹਾਂ, ਨਹੀਂ ਨਹੀਂ, ਦੁਪੱਟਾ, ਹਾਂ ਹਾਂ, ਇਹ ਸਲਵਾਰ ਹੈਗੀ ਹੈ ਜੀ ਇਹਦੇ ਨਾਲ।
ਹਾਂ। ਹਾਂ
ਦੇਖੋ, ਹੱਥ ਲਾ ਕੇ ਦੱਸੋ ਬੀਬੀ ਕੱਪੜੇ ਨੂੰ ਕਿਵੇਂ ਹੈ।
ਹਾਂ, ਐਂ ਖੋਲ ਦੋ।
ਲੈ, ਹਾਂ।
ਹੂੰ, ਨਾ ਬਹੁਤ ਵਧੀਆ।
ਕਿਵੇਂ ਆ? ਹਾਂ, ਆਹ ਦੇਖੋ, ਇਹ ਇਹਦੀ ਸਲਵਾਰ ਹੈਗੀ ਆ ਤੇ ਆਹ ਇਹਦੀ ਸ਼ਰਟ ਰਹੇਗੀ, ਠੀਕ ਹੈ ਜੀ।
ਹੂੰ।
ਤੇ ਆਹ ਇਹਦਾ ਡਿਜ਼ਾਈਨਰ ਨਾਲ ਦੁਪੱਟਾ। ਛੱਬੀ ਸੌ ਪੰਜਾਹ ਇਹਨਾਂ ਦੀ ਕੋਸਟ ਰਹੇਗੀ, ਠੀਕ ਹੈ ਜੀ। ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨਿੰਗ ਕਰਕੇ ਆਪਾਂ ਨੇ ਆਪ ਰੈਡੀ ਕਰਾਏ ਨੇ ਇਹ ਸੂਟ, ਤੇ ਫਿਨਿਸ਼ਿੰਗ ਲਈ ਤੁਸੀਂ ਇਹਦੇ ਤੇ ਲੇਸ ਵਗੈਰਾ ਵੀ ਲਗਵਾ ਸਕਦੇ ਹੋ, ਠੀਕ ਹੈ ਜੀ। ਬੇਸ਼ੱਕ ਇੱਥੋਂ ਦੁਪੱਟੇ ਦੀ ਫੋਟੋ ਭੇਜ ਦਿਓ ਮੈਨੂੰ।
ਚੁੰਨੀ ਵੀ ਇਹ ਵੀ ਉਹ ਨਹੀਂ ਹੈਗਾ ਤਿਲਕਣ ਵਾਲਾ।
ਹਾਂ, ਐਨ ਸਿਰ ਤੇ ਖੜਨ ਵਾਲੀ ਆ, ਜਿਵੇਂ ਮਲਮਲ ਦੀ ਨਹੀਂ ਹੁੰਦੀ ਦੁਪੱਟਾ, ਐਵੇਂ ਆ।
ਹਾਂ ਹਾਂ, ਮਲ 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 ਦੇ ਵਾਂਗੂ ਆ।
ਦੇਖੋ ਲਓ, ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ, ਕੋਈ ਚੁੱਭਦਾ ਨਹੀਂ ਇਹਦਾ, ਪਾਏ ਹੋਏ ਦਾ ਵੀ ਨਹੀਂ ਪਤਾ ਲੱਗਦਾ ਵੀ ਵੀਅਰ ਕੀਤਾ ਹੋਇਆ।
ਹੂੰ। ਸਲਵਾਰ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ।
ਹਾਂ, ਲਓ ਜੀ, ਨੈਕਸਟ ਕਲਰ ਇਹਦੇ ਵਿੱਚ ਆ ਹੈਗਾ ਤੇ ਬਹੁਤ ਪਿਆਰਾ ਕਲਰ ਹੈ ਇਹ ਵੀ, ਤੇ ਆ ਇਹਦੇ ਨਾਲ ਸਲਵਾਰ ਲੱਗੀ ਹੋਈ ਆ, ਠੀਕ ਹੈ ਜੀ।
ਹਾਂ
ਤੇ ਆ ਇਹਦਾ ਦੁਪੱਟਾ ਦੇਖੋ, ਇੰਨਾ ਸੌਫਟ ਆ, ਸਾਨੂੰ ਖੋਲਣ ਵੇਲੇ ਵੀ ਇਹਨੂੰ Problem ਆ ਰਹੀ ਆ।
ਹਾਂ, ਉਹ ਨਾਲ ਟੁੱਟ ਜਾਂਦਾ ਫਿਰ।
ਹਾਂ, ਜਿਵੇਂ ਤੁਸੀਂ ਕਹਿੰਦੀਆਂ ਨਹੀਂ ਹੁੰਦੀਆਂ ਭੈਣੇ, ਮਲਮਲ ਦੇ ਦੁਪੱਟੇ ਲੈ ਕੇ ਭੇਜਦੀ ਹੈ ਨਾ, ਜਾਣੀ ਇਹਦੀ ਕੁਆਲਿਟੀ ਬਹੁਤ ਜ਼ਿਆਦਾ ਫਾਈਨ ਆ। ਇਹ ਪਿਓਰ mul cotton ਦੇ ਵਿੱਚ ਆ, ਤਾਂ ਹੀ ਤਾਂ ਇਹ ਮੱਲ ਆ, ਮਲ ਮਲ ਮਲਮਲ ਦਾ ਕਹਿੰਦੇ mul cotton, ਠੀਕ ਹੈ ਜੀ।
ਹਾਂ, ਆਹੋ ਮਲ, ਹਾਂ ਵੀ ਮਲ ਮਲ।
ਹਾਂ, ਤੇ ਇਹਦੇ ਨਾਲ ਦੁਪੱਟਾ ਰਹੇਗਾ, ਠੀਕ ਹੈ ਜੀ। ਨੈਕਸਟ ਕਲਰ ਇਹ ਹੋ ਗਿਆ। ਲਓ ਜੀ, ਨੈਕਸਟ ਕਲਰ ਇਹ ਆ, ਇਹ ਵੀ ਬਹੁਤ ਜ਼ਿਆਦਾ ਪਿਆਰਾ ਕਲਰ ਆ। ਤੁਸੀਂ ਤਾਂ ਜਦੋਂ ਇਹਨੂੰ ਵੀਅਰ ਕਰੋਗੇ, ਰਾਜਵੀਰ ਨੂੰ ਦੁਆਵਾਂ ਦਵੋਗੇ, ਹਨਾ ਬੀਬੀ?
ਹਾਂ ਹਾਂ,
ਦੇਖੋ, ਆ ਇਹਦੀ ਸ਼ਰਟ ਰਹੇਗੀ।
ਸਾਨੂੰ ਕਿੰਨੇ ਸੋਹਣੇ ਸੂਟ ਭੇਜ ਦਿੰਦੀ ਹੈ ਘਰ ਬੈਠੇ।
ਹਾਂ, ਜਾਣੀ ਐ ਆ ਭੈਣੇ, ਕਈ ਭੈਣਾਂ ਕੰਪਲੇਂਟ ਕਰ ਦਿੰਦੀਆਂ ਨੇ ਵੀ ਫਲਾਨੀ ਬੁਟੀਕ ਵਾਲੀ ਸਾਡਾ ਫੋਨ ਨਹੀਂ ਚੱਕਦੀ, ਆ ਨਹੀਂ ਚੱਕਦੀ। ਇਹ ਤਾਂ ਹੁਣ ਤੁਹਾਨੂੰ ਪਤਾ ਹੀ ਆ ਹਨਾ, ਵੀ ਚਾਹੇ ਮੈਂ ਇੱਕ ਦਿਨ ਬਾਅਦ ਮੈਸੇਜ ਕਰਾਂ ਤੇ ਤੁਹਾਨੂੰ ਮੈਸੇਜ ਜ਼ਰੂਰ ਆਊਗਾ, ਐਮ ਨਹੀਂ ਹੋਊਗਾ ਕਿ ਵੀ ਤੁਹਾਡੇ ਪੈਸੇ ਫਸ ਗਏ ਹਨਾ। ਜੇ ਨਹੀਂ ਚੀਜ਼ ਮਿਲ ਰਹੀ, ਆਪਾਂ ਪੈਸੇ ਵੀ ਅਗਲੇ ਦੇ ਵਾਪਸ ਕਰ ਦਈਦੇ ਨੇ ਹਨਾ, ਵੀ ਨਹੀਂ ਮਿਲ ਰਹੀ ਹੈਗੀ, ਹੁਣ ਮੈਂ ਤਾਂ ਕੁਛ ਨਹੀਂ ਕਰ ਸਕਦੀ ਹਨਾ।
ਹੂੰ
ਅਗਲੇ ਦੇ ਪੈਸੇ ਵਾਪਸ ਕਰੋ, ਜੋ ਆਪਦਾ ਮਾਰਜਨ ਹੈਗਾ ਰੱਖੋ, ਅਗਲੇ ਨੂੰ ਸਹੀ ਚੀਜ਼ ਦਿਓ ਹਨਾ।
ਹੂੰ।
ਲਓ ਜੀ, ਆਹ ਦੇਖੋ, ਨੈਕਸਟ ਆਹ ਦੁਪੱਟਾ ਆ ਗਿਆ। ਇਹਦਾ ਵੀ ਦੁਪੱਟਾ ਬਹੁਤ ਪਿਆਰਾ ਬਣਿਆ ਹੋਇਆ, ਐਨ ਖੁੱਲੇ ਡੁੱਲੇ ਦੁਪੱਟੇ ਨੇਗੇ, ਜਿਵੇਂ ਮਰਜ਼ੀ ਤੁਸੀਂ ਲੁੱਕ ਕੇ ਬਹਿ ਜਾਓ ਇਹਨਾਂ ਦੇ ਵਿੱਚ।
ਹਾਂ ਹਾਂ।
ਆਹ ਦੇਖੋ, ਆਹ ਸੂਟ ਬਹੁਤ ਪਿਆਰਾ ਕਲਰ ਆ। ਹਾਂਜੀ,
ਗਰਮੀ ਚ ਤਾਂ ਬਹੁਤ
ਹਾਂ। ਲਓ ਜੀ, ਨੈਕਸਟ ਕਲਰ ਆ ਗਿਆ ਮਹਿੰਦੀ ਕਲਰ, ਇਹ ਵੀ ਬੜਾ ਪਿਆਰਾ ਹੈਗਾ। ਆ ਇਹਦਾ ਦੁਪੱਟਾ ਆਪਾਂ ਸਾਈਡ ਤੇ ਕੱਢ ਲਈਏ। ਆ ਇਹਦੀ ਸ਼ਰਟ ਰਹੇਗੀ, ਆ ਇਹਦੀ ਸਲਵਾਰ ਰਹੇਗੀ।
ਲੈ ਲੈ।
ਚਾਹੇ ਤੁਸੀਂ ਸਲਵਾਰ ਵਾਲੀ ਦੀ ਸ਼ਰਟ ਬਣਾ ਲਓ, ਇਹ ਤੁਹਾਡੀ ਮਰਜ਼ੀ ਆ, ਠੀਕ ਹੈ ਜੀ।
ਹਾਂ ਹਾਂ ਹਾਂ, ਚਾਹੇ ਹਾਂ ਚਾਹੇ ਇਹਦੀ ਬਣਾ ਲਓ।
ਆਹ ਸ਼ਰਟ ਰਹੇਗੀ, ਆਹ ਸਲਵਾਰ ਤੇ ਆਹ ਇਹਦਾ ਦੁਪੱਟਾ ਮਹਿੰਦੀ ਸ਼ੇਡ ਦੇ ਵਿੱਚ, ਬਹੁਤ ਪਿਆਰਾ ਦੁਪੱਟਾ।
ਹੂੰ।
ਹਮ,
ਲਓ ਜੀ, ਆਹ ਦੇਖੋ, ਇਹ ਦੁਪੱਟਾ ਉਧਰੋਂ ਇਸ ਤਰ੍ਹਾਂ ਬਹੁਤ ਸੋਹਣਾ ਲੱਗਦਾ। ਨੈਕਸਟ ਆ ਹੈਗਾ ਜੀ, ਇਹਦੇ ਨਾਲ ਦਾ ਵੀ ਮੇਰਾ ਬਣ ਰਿਹਾ ਸੂਟ। ਮੇਰੇ ਨੂੰ ਤਾਂ ਪਤਾ ਨਹੀਂ ਗਾਹਾਂ ਵਾਲੀਆਂ ਗਰਮੀਆਂ 'ਚ ਹੀ ਬਣੇਗਾ। ਤੇ ਆਹ ਦੇਖੋ, ਇਹਦੀ ਸਲਵਾਰ ਕਿੱਡੀ ਸੋਹਣੀ ਹੈ, ਨਾਲ ਟਾਈ ਐਂਡ ਡਾਈ ਵਾਂਗ ਹੋਇਆ ਹੋਇਆ ਇਹ, ਤੇ ਬਹੁਤ ਜ਼ਿਆਦਾ ਪਿਆਰਾ ਸੂਟ ਆ ਇਹ ਤਾਂ।
ਹਮ, ਹਾਂ।
ਮੈਨੂੰ ਐਂ ਲੱਗਦਾ ਨਹੀਂ ਕਿ ਵੀ ਤੁਸੀਂ ਛੱਡਣ ਵਾਲਾ ਹੈਗਾ। ਤੇ ਮੇਰਾ ਵੀ ਇਹਦੇ ਨਾਲ ਦਾ ਬਣ ਰਿਹਾ ਹੈ ਨਾ। ਮੈਂ ਤਾਂ ਕੁੜਤੇ ਹੀ ਬਣਵਾਉਂਦੀ ਹਾਂ ਜ਼ਿਆਦਾਤਰ ਗਰਮੀਆਂ ਦੇ ਵਿੱਚ, ਤੇ ਤੁਸੀਂ ਆਪਦੀ ਤੁਹਾਡੀ ਮਰਜ਼ੀ ਹੁੰਦੀ ਹੈ ਹੈ ਨਾ, ਜੋ ਮਰਜ਼ੀ ਬਣਵਾਓ।
ਹਮ,
ਤੇ ਦੁਪੱਟਾ ਵੀ ਬਹੁਤ ਸੋਹਣਾ ਇਹਦਾ। ਬੀਬੀ, ਸਿੱਟਿਓ ਇੱਧਰ ਨੂੰ। ਲਓ ਜੀ, ਬਹੁਤ ਸੋਹਣਾ ਸੂਟ ਆ, ਬਹੁਤ ਪਿਆਰਾ ਸੂਟ ਆ।
ਹਮ, ਇਹਦਾ ਹੋਰਾਂ ਇਹਦਾ ਮੈਂ ਹੋਰਾਂ ਨਾਲੋਂ ਵਧੀਆ।
ਹਾਂ, ਲੈ ਬੀਬੀ ਕਹਿੰਦੇ ਇਹ ਤਾਂ ਐਨ, ਕਹਿੰਦੇ ਹੋਰਾਂ ਨਾਲੋਂ ਵੀ ਵਧੀਆ ਜਾ ਖੋਲ੍ਹ ਕੇ ਦੇਖਿਆ।
ਹਾਂ।
ਲਓ ਜੀ, ਇਹਦੇ ਨਾਲ ਦਾ ਮੇਰਾ ਵੀ ਬਣ ਰਿਹਾ, ਤੁਸੀਂ ਇਹਦੇ ਨਾਲ ਦੇ ਲੈ ਸਕਦੇ ਹੋ। ਸਾਡੇ ਕੋਲ ਅੱਠ ਅੱਠ ਦਸ ਦਸ ਪੀਸ ਅਵੇਲੇਬਲ ਹੈਗੇ ਨੇਗੇ। ਜੇ ਫੇਰ ਹੋਰ ਐਕਸਟਰਾ ਆਰਡਰ ਆ ਗਏ ਤਾਂ ਫਿਰ ਤੁਹਾਨੂੰ ਵੇਟ ਕਰਨੀ ਪੈਣੀ ਆ, ਪਰ ਮਿਲ ਜਾਣਗੇ ਤੁਹਾਨੂੰ। ਠੀਕ ਹੈ ਜੀ।
ਆਹ
ਲਓ ਜੀ, ਆ ਵੀ ਬਹੁਤ ਪਿਆਰਾ ਕਲਰ ਆ, ਇਹ ਮਜੈਂਟਾ ਕਲਰ ਹੈਗਾ। ਤੇ ਇੱਕ ਲਓ ਜੀ, ਨੈਕਸਟ ਮਜੈਂਟਾ ਦੇ ਵਿੱਚ ਆ ਗਿਆ।
ਇਹਦੀ ਪਲੇਨ ਪਲੇਨ ਹੈ ਚਲੋ।
ਆ ਇਹਦੀ ਸ਼ਰਟ ਰਹੇਗੀ, ਆਹ ਸਲਵਾਰ ਰਹੇਗੀ, ਤੇ ਸਲਵਾਰ ਦੇ ਵਿੱਚ ਵੀ ਡਿਜ਼ਾਈਨਿੰਗ ਹੈਗੀ ਹੈ ਇਹਦੇ ਹਲਕੀ ਹਲਕੀ ਜੀ। ਤੇ ਆ ਇਹਦੇ ਨਾਲ ਦੁਪੱਟਾ ਰਹੇਗਾ, ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ। ਠੀਕ ਹੈ ਜੀ। ਇਹ mul cotton, pure mul cotton ਦੇ ਉੱਪਰ ਸੂਟ ਨੇ। ਬਹੁਤ ਪਿਆਰਾ ਕਲਰ ਹੈ ਇਹ ਵੀ, ਜਿਨ੍ਹਾਂ ਨੂੰ ਡਾਰਕ ਵਧੀਆ ਲੱਗਦੇ ਨੇ ਥੋੜ੍ਹੇ ਜਿਹੇ।
ਹਮ, ਹਾਂ।
ਲਓ ਜੀ, ਨੈਕਸਟ ਸੂਟ ਆ ਹੈਗਾ, ਇਹ ਵੀ ਬਹੁਤ ਸੋਹਣਾ ਕਲਰ ਆ, ਗ੍ਰੇ, ਜਿਨ੍ਹਾਂ ਨੂੰ ਗ੍ਰੇ ਚਾਹੀਦਾ ਹੈਗਾ।
ਹਮ।
ਆ ਦੇਖੋ, ਆਹ ਸ਼ਰਟ ਰਹੇਗੀ, ਬਹੁਤ ਪਿਆਰਾ ਸੂਟ ਆ। ਤੇ ਆ ਇਹਦਾ ਦੁਪੱਟਾ ਰਹੇਗਾ। ਲਓ ਜੀ, ਆਹ ਦੁਪੱਟਾ ਇਹਦਾ। ਖੜ ਜਾਓ, ਇੱਧਰੋਂ ਫੜਦੀ ਹਾਂ। ਲਓ, ਇਹਦਾ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਆ। ਦੇਖੋ, ਜਿਵੇਂ ਐ ਪ੍ਰਿੰਟਿੰਗ ਹੋਈ ਹੋਈ ਆ, ਵਰਕ ਦੀ ਹੁੰਦੀ ਆ ਐਵੇਂ। ਬਹੁਤ ਸੋਹਣਾ ਦੁਪੱਟਾ, ਸੂਟ ਵੀ ਬੜਾ ਪਿਆਰਾ। ਲਓ ਜੀ, ਇਹ ਹੋ ਗਿਆ ਨੈਕਸਟ। ਤੁਸੀਂ ਇੱਥੋਂ ਸਕਰੀਨਸ਼ਾਟ ਭੇਜ ਕੇ mul cotton ਲਿਖ ਕੇ ਭੇਜਿਓ, ਠੀਕ ਹੈ ਜੀ। ਲਓ ਜੀ, ਆਹ ਆ ਗਿਆ ਯੈਲੋ, ਜਿਨ੍ਹਾਂ ਨੂੰ ਇਹ ਕਲਰ ਪਸੰਦ ਆ ਉਹ ਇਹ ਵੀ ਲੈ ਸਕਦੇ ਨੇਗੇ। ਛੱਬੀ ਪੰਜਾਹ ਕਾਸਟ ਹੋਏਗੀ। ਇਹ ਸਲਵਾਰ ਹੈ ਇਹਦੀ ਪਲੇਨ, ਐਂਡ ਆਹ ਸ਼ਰਟ ਰਹੇਗੀ। ਆ ਦੇਖੋ, ਆਹ ਸ਼ਰਟ ਰਹੇਗੀ ਤੇ ਇਹਦਾ ਆਪਾਂ ਦੁਪੱਟਾ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ। ਮਾਸੀ, ਖੋਲ੍ਹਿਓ ਮਾੜਾ ਜਿਹਾ ਇੱਧਰੋਂ।
ਆਹ ਕਿਸੇ ਨੂੰ ਕਿਹਾ ਜਿਹਾ ਰੰਗ ਵਧੀਆ ਲੱਗਦਾ ਹੁੰਦਾ।
ਹੂੰ ਹਰੇਕ ਦੀ ਆਪਦੀ ਆਪਦੀ ਚੁਆਇਸ ਆ। ਜਦੋਂ ਪ੍ਰਮਾਤਮਾ ਨੇ ਬੰਦੇ ਅਲੱਗ-ਅਲੱਗ ਬਣਾਏ ਨੇ, ਚੁਆਇਸ ਵੀ ਤਾਂ ਅਲੱਗ-ਅਲੱਗ ਹੀ ਹੋਣੀ ਫਿਰ। ਲਓ ਜੀ, ਆਹ ਦੇਖੋ, ਆਹ ਕਿੰਨੀ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਹੈ ਦੁਪੱਟੇ ਤੇ। ਸੈਂਟਰ ਦੇ ਵਿੱਚ ਇੱਕ ਫਲਾਰ ਹੈਗਾ ਹੈ।
ਚਿੱਟਾ ਕਿਵੇਂ ਚਮਕਦਾ ਉੱਤੇ, ਹਨਾ? ਚਿੱਟਾ ਮਹਾ ਚਮਕ ਰਿਹਾ ਉੱਤੇ।
ਹਾਂ, ਹੋਰ ਬਹੁਤ ਸੋਹਣਾ ਲੱਗ ਰਿਹਾ ਵੈਸੇ ਖੁੱਲਿਆ ਹੋਇਆ ਸੂਟ। ਜਿਨ੍ਹਾਂ ਨੂੰ ਇਹ ਕਲਰ ਪਸੰਦ ਆ, ਉਹ ਇਹ ਲੈ ਸਕਦੇ ਨੇ। ਲਓ ਜੀ, ਆਹ ਸੂਟ ਵੀ ਬਹੁਤ ਸੋਹਣਾ ਹੈਗਾ। ਇਹਦੇ ਨਾਲ ਦਾ ਵੀ ਮੇਰਾ ਬਣ ਰਿਹਾ। ਫਿਰ ਤੁਸੀਂ ਕਹੋਗੇ ਸਾਰਿਆਂ ਨਾਲ ਦੀ ਆਪਦੇ ਬਣਵਾਈ ਜਾਂਦੀ ਆ।
ਹਾਂ।
ਆਹ ਦੇਖੋ, ਕਿਉਂਕਿ ਕੱਪੜਾ ਹੀ ਬੜਾ ਵਧੀਆ ਬੀਬੀ ਇਹ।
ਹੂੰ।
ਆਹ ਦੇਖੋ, ਇਹ ਸ਼ਰਟ ਰਹੇਗੀ, ਆਹ ਇਹਦੀ ਸਲਵਾਰ ਰਹੇਗੀ। ਬਸ ਐਂ ਰੱਖ ਦੋ ਉੱਪਰ, ਉੱਪਰ ਰੱਖ ਦੋ। ਆਹ ਸਲਵਾਰ ਰਹੇਗੀ, ਆਹ ਇਹਦਾ ਦੁਪੱਟਾ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਹਾਂ। ਬਹੁਤ ਸੋਹਣਾ ਦੁਪੱਟਾ। ਬਾਕੀ ਚੀਜ਼ ਦੁਪੱਟੇ ਨਾਲ ਜ਼ਿਆਦਾ ਵਧੀਆ ਜੱਚ ਜਾਂਦੀ ਆ ਜਦੋਂ ਆਪਾਂ ਰੈਡੀ ਕਰਵਾ ਕੇ ਹਨਾ ਲੈਂਦੇ ਕਰਦੇ ਆ। ਆਹ ਦੇਖੋ, ਲਓ ਜੀ, ਇਹ ਦੁਪੱਟਾ ਰਹੇਗਾ। ਬਹੁਤ ਸੋਹਣਾ ਦੁਪੱਟਾ ਇਹਦਾ ਬਣਿਆ ਹੋਇਆ। ਲਓ ਜੀ, ਇਹ ਯੈਲੋ ਜਿਹੇ ਕਲਰ ਦੇ ਵਿੱਚ ਹੈਗਾ ਸੂਟ ਤੇ ਆਹ ਲਾਈਨਿੰਗ ਵਾਲੀ ਇਹਦੀ ਸਲਵਾਰ ਹੈਗੀ ਆ ਨਾਲ, ਤੇ ਢਾਈ ਢਾਈ ਮੀਟਰ ਦਾ ਸਟੱਫ ਹੋਏਗਾ ਜੀ। ਜਿਨ੍ਹਾਂ ਨੇ ਹੈਵੀ ਲੈਣੀਆਂ ਨੇਗੀਆਂ, ਫਿਰ ਮਤਲਬ ਜਿੰਨਾ ਹੈਗਾ ਤੁਹਾਨੂੰ ਉਨਾ ਹੀ ਦੱਸਤਾ ਤੇ ਉਨਾ ਹੀ ਸਟੱਫ ਹੋਏਗਾ। ਬਾਹਲੀ ਹੈਵੀ ਹੋਊਗੀ ਸਲਵਾਰ ਨਹੀਂ ਬਣਦੀ ਹੈਗੀ ਹਨਾ। ਤਾਂ ਆਪਣੀ ਬੈਲਟ ਤੁਸੀਂ ਉੱਪਰ ਨਹੀਂ, ਨਾਲੇ ਫਿਰ ਆਪਣੀ ਬੈਲਟ ਸ਼ਰਟ 'ਚੋਂ ਪਵਾ ਸਕਦੇ ਹੋ ਨਾ।
ਨਾ, ਢਾਈ ਮੀਟਰ ਦੀ ਤਾਂ ਵਧੀਆ।
ਹਾਂ ਹਾਂ ਇਹ ਹੈਗਾ ਤੇ ਇਹਦਾ ਦੁਪੱਟਾ ਬਹੁਤ ਸੋਹਣਾ।
ਹਾਂ, ਢਾਈ ਦੀ ਤਾਂ ਨਾ ਵਧੀਆ ਬਣ ਜਾਂਦੀ ਹੈ ਹੌਲੀ।
ਦੁਪੱਟਾ ਤੁਹਾਨੂੰ ਖੋਲ ਕੇ ਦਿਖਾਉਂਦੇ ਹਾਂ ਆਪਾਂ ਇਹਦਾ। ਸਾਨੂੰ ਦੁਪੱਟਾ ਖੋਲ੍ਹਣ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ ਕਿਉਂਕਿ ਇਹ ਮਲ ਕੋਟਨ ਦੇ ਆ ਕਰਕੇ ਥੋੜ੍ਹਾ ਜਿਹਾ ਉਹ ਹੋ ਜਾਂਦੇ ਨੇ ਹਨਾ।
ਹਾਂ, ਤੈਹਾਂ ਹੋ ਗਈਆਂ ਹੁੰਦੀਆਂ ਨੇ।
ਬਹੁਤ ਪਿਆਰਾ ਦੁਪੱਟਾ ਜੀ ਇਹਦਾ, ਬਹੁਤ ਜ਼ਿਆਦਾ ਸੋਹਣਾ। ਕਲਰ ਦੇਖੋ ਫਰੋਜ਼ੀ ਕਿੰਨਾ ਉੱਠ ਰਿਹਾ ਵਿੱਚ ਹਨਾ। ਲਾਈਟ ਲਾਈਟ ਪਿਆਰਾ ਪਿਆਰਾ ਜਿਹਾ ਫਰੋਜ਼ੀ ਹੈਗਾ ਇਹ, ਤੇ ਸਾਈਡ ਤੇ ਜ਼ਿਗਜ਼ੈਗ ਬਣਿਆ ਹੋਇਆ ਐਂਡ ਬਾਰਡਰ ਹੈ ਹਨਾ। ਆ ਦੇਖੋ, ਬਹੁਤ ਪਿਆਰਾ ਦੁਪੱਟਾ ਜੀ ਇਹ, ਤੇ ਲੇਸ ਲੂਸ ਦੀ ਫਿਨਿਸ਼ਿੰਗ ਹੋ ਗਈ। ਜਦੋਂ ਸੂਟ ਰੈਡੀ ਹੋ ਗਿਆ ਤਾਂ ਇਹਨੇ ਬਹੁਤ ਸੋਹਣਾ ਬਣ ਜਾਣਾ। ਲਓ ਜੀ, ਸਾਰੇ ਇੱਕ ਤੋਂ ਇੱਕ ਕਲਰ ਨੇਗੇ, ਬਹੁਤ ਸੋਹਣੇ ਨੇ ਸਾਰੇ ਕਲਰ, ਸਾਰੇ ਡਿਫਰੈਂਟ ਡਿਫਰੈਂਟ ਹੈਗੇ ਨੇ। ਆ ਦੇਖੋ, ਆ ਇਹਦੀ ਸਲਵਾਰ ਰਹੇਗੀ, ਸਲਵਾਰ ਦੇ ਵਿੱਚ ਵੀ ਡਿਜ਼ਾਈਨਿੰਗ ਹੈਗੀ ਆ ਐਂਡ ਆ ਇਹਦੀ ਸ਼ਰਟ ਰਹੇਗੀ। ਇਹ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਹਨਾ। ਤੇ ਆ ਇਹਦਾ ਦੁਪੱਟਾ ਹੈਗਾ, ਇਹਦਾ ਦੁਪੱਟਾ ਵੀ ਡਿਫਰੈਂਟ ਆ। ਆ ਦੇਖੋ, ਲਓ ਜੀ, ਇਸ ਤਰ੍ਹਾਂ ਇਹਦਾ ਇਹ ਦੁਪੱਟਾ ਹੋਏਗਾ। ਸਟੱਫ ਦੀ ਫੁੱਲ ਗਰੰਟੀ ਹੈ ਜੀ, ਬਹੁਤ ਵਧੀਆ ਹੈਗਾ ਗਰਮੀਆਂ ਲਈ ਇਹ ਸਟੱਫ। ਬਹੁਤ ਸੋਹਣਾ ਦੁਪੱਟਾ, ਜਿਵੇਂ ਆ ਲਟਕਦੇ ਜੇ ਪੱਲੇ ਫਲਾਵਰਸ ਵਾਲੇ ਉੱਪਰ ਲਿਆ ਹੋਇਆ, ਬਹੁਤ ਪਿਆਰਾ ਲੱਗੂਗਾ।
ਖੁੱਲੇ ਨੇ ਐਨ।
ਹਾਂ, ਕਲਰ ਵੀ ਇੰਨਾ ਸੋਹਣਾ ਇਹਦਾ ਸੂਟ ਦਾ, ਬਲੂ ਜਿਹਾ ਕਲਰ ਹੈਗਾ। ਲਓ ਜੀ, ਇਹ ਕਲਰ ਮਸਟਰਡ ਹੈਗਾ। ਆ ਦੇਖੋ, ਆ ਇਹਦੀ ਸ਼ਰਟ ਰਹੇਗੀ। ਜਿਨ੍ਹਾਂ ਨੂੰ ਇਹ ਕਲਰ ਪਸੰਦ ਆ ਉਹ ਇਹ ਲੈ ਸਕਦੇ ਹੋ ਤੁਸੀਂ। ਤੇ ਆ ਇਹਦੀ ਸਲਵਾਰ ਰਹੇਗੀ ਤੇ ਆ ਇਹਦਾ ਨਾਲ ਦੁਪੱਟਾ ਰਹੇਗਾ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ।
ਲਓ ਜੀ, ਆ ਇਹਦਾ ਦੁਪੱਟਾ ਰਹੇਗਾ, ਵਿੱਚ ਲਾਈਨਸ ਨੇ ਤੇ ਆਲੇ ਦੁਆਲੇ ਜਿੱਥੇ ਲਮਕਦਾ ਬੜੇ ਸੋਹਣੇ ਫਲਾਰ ਬਣੇ ਹੋਏ ਨੇ। ਬਹੁਤ ਸੋਹਣਾ ਕਲਰ ਹੈ ਇਹ ਵੀ। ਲਓ ਜੀ, ਆ ਵੀ ਕਲਰ ਬਹੁਤ ਸੋਹਣਾ, ਬਹੁਤ ਹੀ ਪਿਆਰਾ ਸੂਟ ਆ। ਆ ਦੇਖੋ, ਇਹਦੀ ਸਲਵਾਰ ਇਸ ਤਰ੍ਹਾਂ ਹੋਏਗੀ ਤੇ ਇਹਦੀ ਸ਼ਰਟ ਇਸ ਤਰ੍ਹਾਂ ਹੋਏਗੀ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਆ, ਲਾਈਟ ਐਂਡ ਵਿੱਚ ਡਾਰਕ ਵੀ। ਜਦੋਂ ਇਹਦੇ ਵਿੱਚ ਲੇਸਾਂ ਵਗੈਰਾ ਐਡ ਹੋ ਗਈਆਂ ਤਾਂ ਇਹਨੇ ਬੜਾ ਪਿਆਰਾ ਬਣ ਜਾਣਾ ਸੂਟ ਨੇ। ਆ ਦੇਖੋ, ਲਓ ਜੀ, ਇਹਦੇ ਪੱਲੇ ਇਸ ਤਰ੍ਹਾਂ ਹੋਣਗੇ, ਇਧਰੋਂ ਇਸ ਤਰ੍ਹਾਂ। ਬਹੁਤ ਸੋਹਣਾ ਸੂਟ ਆ, ਛੱਬੀ ਪੰਜਾਹ ਦਾ ਸੂਟ ਹੋਏਗਾ ਜੀ। ਤੇ ਬਲੈਕ ਕਲਰ ਲਵਰਸ ਨੇ ਜਿਹੜੀਆਂ, ਬਲੈਕ ਕਲਰ ਦਾ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ। ਤੇ ਇਹਨੂੰ ਖੋਲ ਕੇ ਦਿਖਾਉਂਦੇ ਆ ਹੁਣ ਆਪਾਂ।
ਇਹ ਵੀ ਇੱਕ ਆਏ ਗੱਲ ਹੈ।
ਬਹੁਤ ਜ਼ਿਆਦਾ ਸੋਹਣਾ ਸੂਟ ਆ ਜੀ, ਇਹ ਵੀ ਛੱਡਣ ਵਾਲਾ ਹੈ ਨਹੀਂਗਾ।
ਮਾਈ
ਦੇਖੋ, ਇਹਦੀ ਸਲਵਾਰ ਇਸ ਤਰ੍ਹਾਂ ਹੋਏਗੀ, ਕਿੰਨਾ ਸੋਹਣਾ ਪ੍ਰਿੰਟ ਆ।
ਹੂੰ
ਇਹਨੂੰ ਖੋਲਿਓ ਮਾਸੀ ਮਾੜਾ ਇੱਧਰ। ਆ ਦੇਖੋ, ਬਹੁਤ ਜ਼ਿਆਦਾ ਸੋਹਣਾ ਸੂਟ ਆ ਤੇ ਕੱਪੜਾ ਤਾਂ ਬਸ ਤੁਸੀਂ ਪੁੱਛੋ ਹੀ ਨਾ ਇਦਾਂ ਦਾ, ਹਨਾ। ਲਓ ਜੀ, ਇੱਕ ਮਿੰਟ, ਸੂਟ ਵੀ ਖੋਲ ਕੇ ਦਿਖਾ ਦਈਏ ਮਾੜਾ ਜਿਹਾ। ਹਾਂ ਦੇਖੋ, ਇਹਦੀ ਸ਼ਰਟ ਇਸ ਤਰ੍ਹਾਂ ਰਹੇਗੀ ਤੇ ਦੁਪੱਟਾ ਇਹਦਾ ਬਹੁਤ ਪਿਆਰਾ।
ਚਿੱਟੇ ਫੁੱਲ ਤੇ।
ਹੂੰ ਕਰੀਮ ਜਿਹਾ ਵੀ ਸਕਿਨ ਜੇ ਨਾਲ ਉਹ ਕਰਦੇ ਆ, ਹਾਂਜੀ।
ਆਹ ਹੂੰ
ਤੇ ਦੁਪੱਟਾ ਇਹਦਾ ਬਹੁਤ ਜ਼ਿਆਦਾ ਸੋਹਣਾ। ਤੇ ਤੁਸੀਂ ਇਹਦੇ ਵੀ ਸਾਨੂੰ ਆਰਡਰ ਦੇ ਸਕਦੇ ਹੋ। ਮੈਨੂੰ ਖਿਆਲ ਆ ਦਸ ਦਸ ਪੀਸ ਸਾਡੇ ਕੋਲ ਅਵੇਲੇਬਲ ਹੈਗੇ ਨੇ। ਠੀਕ ਹੈ ਜੀ, ਪਰ ਜੇ ਜ਼ਿਆਦਾ ਆ ਗਏ ਤਾਂ ਤੁਹਾਨੂੰ ਵੇਟ ਕਰਨੀ ਪੈਣੀ ਆ। ਬਹੁਤ ਜ਼ਿਆਦਾ ਸੋਹਣਾ ਸੂਟ ਆ, ਬਹੁਤ ਹੀ ਜ਼ਿਆਦਾ। ਠੀਕ ਹੈ ਜੀ, ਛੱਬੀ ਪੰਜਾਹ ਕੋਸਟ ਰਹੇਗੀ ਤੇ ਸ਼ਿਪਿੰਗ ਚਾਰਜਸ ਐਕਸਟਰਾ ਹੋਣਗੇ। ਠੀਕ ਹੈ ਜੀ, ਵੇਟ ਦੇ ਅਕੋਰਡਿੰਗ। ਲਓ ਜੀ, ਨੈਕਸਟ ਐਂਡ ਲਾਸਟ ਸੂਟ ਆਹ ਹੈਗਾ, ਨੈਕਸਟ ਐਂਡ ਲਾਸਟ ਸੂਟ। ਠੀਕ ਹੈ ਜੀ, ਇਹ ਫਿਰੋਜ਼ੀ ਜਿਹਾ ਕਲਰ ਆ, ਬਹੁਤ ਹੀ ਜ਼ਿਆਦਾ ਪਿਆਰਾ ਸੂਟ, ਸੁੱਚਾ ਸਲੇਟੀ ਆ ਗਿਆ।
ਇਹ ਤਾਂ ਸੁੱਚਾ ਸਲੇਟੀ ਆ ਗਿਆ। ਆਹ ਰੰਗ ਸੁੱਚਾ ਸਲੇਟੀ ਆ ਜਿਹੜਾ।
ਹਾਂ, ਆਹ ਰੰਗ ਆ ਸੁੱਚਾ ਸਲੇਟੀ। ਲਓ ਜੀ, ਬਹੁਤ ਪਿਆਰੀ ਸਲਵਾਰ ਆ ਇਹ
ਹਾਂ,
ਐਂਡ ਆ ਇਹਦੀ, ਹਾਂ ਆ ਇਹਦੀ, ਕਿਉਂਕਿ ਬੀਬੀ ਨੇ ਹੰਢਾਏ ਹੋਏ ਨੇ ਨਾ ਪਹਿਲਾਂ ਬੀਬੀ ਦੇ ਜ਼ਮਾਨੇ ਦੇ ਵਿੱਚ।
ਗਰਮੀ 'ਚ ਬਹੁਤ ਸੋਹਣਾ ਲੱਗਦਾ ਰੰਗ।
ਠੀਕ ਹੈ ਜੀ, ਤੇ ਆ ਇਹਦੀ ਸ਼ਰਟ ਆ ਗਈ, ਆ ਇਹਦਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਜਿਹਨੂੰ ਸੁੱਚਾ ਸਲੇਟੀ ਪਸੰਦ ਆ ਉਹ ਸੁੱਚਾ ਸਲੇਟੀ ਵੀ ਲੈ ਸਕਦਾ।
ਹਾਂ
ਠੀਕ ਹੈ ਜੀ। ਇੱਕ ਭੈਣ ਕਹਿੰਦੀ ਆਪ ਤਾਂ ਅੰਗਰੇਜ਼ੀ 'ਚ ਦੱਸਦੀ ਆ ਰੰਗ, ਹੈ ਪੰਜਾਬੀ 'ਚ ਤਾਂ ਆਉਂਦੇ ਨਹੀਂ ਹੈਗੇ, ਫਿਰ ਹੁਣ ਦੱਸ ਕੀ ਕਰਾਂ ਮੈਂ?
ਹੂੰ ਹਾਂ
ਜਿਵੇਂ ਆਉਂਦੇ ਨੇ ਮੈਂ ਉਵੇਂ ਦੱਸ ਦਿੰਦੀ ਆ, ਹਨਾ ਵੀ ਬੀਬੀ ਜੀ ਹੋਣੀ ਹੈਗੀਆਂ ਨੇਗੀਆਂ ਪੰਜਾਬੀ 'ਚ ਦੱਸਣ ਵਾਸਤੇ, ਹਨਾ।
ਹਾਂ, ਸੁੱਚਾ ਸਲੇਟੀ।
ਹਾਂ, ਉਹ ਦੱਸ ਦਿੰਦੇ ਨੇ। ਹੋਰ ਲਓ ਜੀ, ਤੁਹਾਨੂੰ ਸਾਡੀ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਆਹ ਦੇਖ ਲਓ, ਅੰਗੂਠਾ ਜ਼ਰੂਰ ਖੜਾ ਕਰਿਆ ਕਰੋ, ਬੀਬੀ ਦੇ ਕਹੇ ਦੀ ਇੱਜ਼ਤ ਰੱਖਿਆ ਕਰੋ, ਠੀਕ ਹੈ ਜੀ। ਚਲੋ ਆਪਾਂ ਕਰਦੇ ਹਾਂ ਹੁਣ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।